ਮਜੀਠੀਆ ਨੂੰ ਮੁੜ ਸੰਮਣ ਭੇਜਣ ਤੇ ਸਰਬਜੀਤ ਸਿੰਘ ਝਿੰਜਰ ਕਾਫੀ ਗਰਮ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਜਾਣਬੁੱਝ ਕੇ ਅਕਾਲੀ ਦਲ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿਰਫ ਬਿਆਨਬਾਜ਼ੀਆਂ ਦਿੱਤੀਆਂ ਜਾ ਰਹੀਆਂ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਝੂਠੇ ਪਰਚੇ ਦਰਜ ਕਰਨ ਦੀ ਕੋਸ਼ਿਸ਼ ਹੈ ਜਿਹੜੀ ਮੁੱਖ ਮੰਤਰੀ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰੰਤੂ ਅਕਾਲੀ ਦਲ ਕਿਸੇ ਵੱਲੋਂ ਘੱਟ ਨਹੀਂ, ਨਾ ਹੀ ਅਸੀਂ ਡਰਦੇ ਹਾਂ ਤੇ ਨਾ ਅਸੀਂ ਕੱਲ ਡਰੇ ਤੇ ਨਾ ਹੀ ਅਸੀਂ ਅੱਜ ਡਰਦੇ ਹਾਂ ਤੇ ਨਾ ਕਦੇ ਡਰਾਂਗੇ। ਇਹ ਬਿਆਨ ਸਰਬਜੀਤ ਸਿੰਘ ਝਿੰਜਰ ਨੇ ਦਿੱਤੇ ਨੇ ਤੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਮੰਡੀਆਂ ਦੇ ਵਿੱਚ ਆਮ ਆਦਮੀ ਪਾਰਟੀ ਰੈਲੀ ਕਰਦੀ ਹੈ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀ ਬਣਾਈ ਹੋਈ ਹੈ ਤੇ ਜਿਹੜੇ ਸੜਕਾਂ ਦੀਆਂ ਗੱਲਾਂ ਕਰਦੇ ਨੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਹੀ ਬਣਾਈਆਂ ਹੋਈਆਂ ਨੇ ਤੇ ਅਸੀਂ ਪੰਜਾਬੀਆਂ ਦੇ ਨਾਲ ਹਮੇਸ਼ਾ ਖੜੇ ਆ ਤੇ ਹਮੇਸ਼ਾ ਉਹਨਾਂ ਦੀ ਆਵਾਜ਼ ਦੇ ਲਈ ਆਵਾਜ਼ ਆ ਜਿਹੜੀ ਜ਼ਰੂਰ ਚੱਕਾਂਗੇ। ਤੇ ਇਹ ਬਿਆਨ ਦਿੱਤੇ ਨੇ, ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਸਰਬਜੀਤ ਸਿੰਘ ਝਿੰਜਰ ਦਾ ਕੀ ਕਹਿਣਾ ਹੈ।
ਬਿਲਕੁਲ ਪੰਜਾਬ ਦੇ ਨੌਜਵਾਨ ਇਹ ਸਮਝ ਚੁੱਕੇ ਨੇ ਕਿ ਸਾਡਾ ਭਵਿੱਖ ਕਿੱਥੇ ਸੁਰੱਖਿਅਤ ਆ। ਸੋ ਇਹ ਲੜਾਈ ਦਾ ਹੋਕਾ ਲੈ ਕੇ ਅਸੀਂ ਪੰਜਾਬ ਦੇ ਵਿੱਚ ਪਿਛਲੇ ਚਾਰ ਪੰਜ ਮਹੀਨੇ ਤੋਂ ਮੁਹਿੰਮ ਵਿੱਢੀ ਹੋਈ ਆ। ਸੋ ਯੂਥ ਅਕਾਲੀ ਦਲ ਦੇ ਮੈਂ ਸਮਝਦਾ ਕਿ ਪੰਜਾਬ ਯੂਥ ਮਿਲਣੀ, ਮੇਰੀ ਸ਼ਾਨ, ਪੰਜਾਬ ਦੀ ਸ਼ਾਨ ਸਾਡੇ ਨੌਜਵਾਨ, ਮੇਰੀ ਦਸਤਾਰ ਮੇਰੀ ਸ਼ਾਨ, ਤਿੰਨ ਮੁਹਿੰਮ ਚੱਲ ਰਹੀ ਆ। ਪੰਜਾਬ ਯੂਥ ਮਿਲਣੀ ਦਾ ਅੱਜ ਇਹ ਸਮਾਗਮ ਸੀ ਜਿਹਦੇ 'ਚ ਵੱਡਾ ਹੁੰਗਾਰਾ ਮਿਲ ਰਿਹਾ, ਜਿੱਥੇ ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚੀ, ਉਹਦੇ ਨਾਲ ਯੂਥ ਦੇ ਜਿਹੜੇ ਨੌਜਵਾਨ ਨੇ, ਅਕਾਲੀ ਦਲ ਨਾਲ ਜੁੜਨ ਵਾਲੇ ਨੌਜਵਾਨ, ਨਵੇਂ ਨੌਜਵਾਨ ਬਹੁਤ ਵੱਡੀ ਤਾਦਾਦ ਦੇ ਵਿੱਚ ਆਏ ਨੇ। ਸੋ ਕਿਉਂਕਿ ਨੌਜਵਾਨਾਂ ਨੂੰ ਆਪਣਾ ਭਵਿੱਖ ਦਿਖ ਰਿਹਾ ਕਿ ਗੁੰਮਰਾਹ ਹੋ ਕੇ ਵੋਟ ਤਾਂ ਪਾ ਦਿੱਤੀ ਪਰ ਬਣਿਆ ਕੁਝ ਨਹੀਂ। ਅੱਜ ਚੁਟਕਲੇ, ਦੂਸ਼ਣਬਾਜ਼ੀ ਤੇ ਗੁੰਮਰਾਹ ਕਰਨ ਬਿਆਨਾਂ ਤੋਂ ਬਿਨਾਂ ਸਰਕਾਰ ਦਾ ਕੋਈ ਕਿਸੇ ਪਾਸੇ ਵੱਲ ਧਿਆਨ ਨਹੀਂ। ਜਿਵੇਂ ਕਿ ਮੈਂ ਉਦਾਹਰਨ ਦਿੰਦਾ, ਜਿਵੇਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬੜਾ ਨੋਟਿਸ ਭੇਜ ਕੇ ਬਾਰ-ਬਾਰ ਸੱਦਿਆ ਜਾਂਦਾ, ਉਹਦਾ ਵੀ ਇੱਕ ਰੀਜ਼ਨ ਇਹੀ ਆ ਕਿ ਸਰਕਾਰ ਨੇ ਕੀਤਾ ਤਾਂ ਕੁਝ ਹੈ ਨਹੀਂ, ਨਾ ਡਿਵੈਲਪਮੈਂਟ, ਨਾ ਲੋਕ ਭਲਾਈ ਸਕੀਮ, ਨਾ ਕੋਈ ਐਜੂਕੇਸ਼ਨ, ਨਾ ਹੈਲਥ। ਮੁੱਖ ਮੰਤਰੀ ਦੀ ਆਪਣੀ ਐਂਬੂਲੈਂਸ ਧੱਕਾ ਸਟਾਰਟ ਆ, ਇਹ ਹਾਲਾਤ ਨੇ, ਮੀਡੀਆ 'ਚ ਵੀਡੀਓ ਘੁੰਮ ਰਹੀਆਂ ਨੇ। ਸੋ ਉਹਨਾਂ ਲੋਕਾਂ ਦਾ ਧਿਆਨ ਭਟਕਾਉਣ ਲਈ ਫਿਰ ਇਹ ਝੂਠੇ ਪਰਚੇ, ਮਤਲਬ ਝੂਠੀਆਂ ਨੋਟਸ ਕਰਕੇ, ਸਿੱਟਾਂ ਬਣਾ ਕੇ ਇਹ ਸਿਰਫ ਲੋਕਾਂ ਦਾ ਧਿਆਨ ਡਿਵਰਟ ਕੀਤਾ ਜਾ ਰਿਹਾ। ਪਰ ਅਸੀਂ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਵਰਕਰ, ਆਗੂ ਕਦੇ ਵੀ ਡਰਦੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨ ਸਾਲ ਦਾ ਇਤਿਹਾਸ ਖਾਸ ਕਰਕੇ ਮੈਂ ਸਮਝਦਾ ਕੇਜਰੀਵਾਲ ਨੂੰ ਜ਼ਰੂਰ ਪੜ੍ਹਨਾ ਚਾਹੀਦਾ। ਨਾ ਅਸੀਂ ਕਦੇ ਪੰਜਾਬ ਦੇ ਹਿੱਤਾਂ ਲਈ ਸਰਕਾਰਾਂ ਤੋਂ ਡਰੇ ਹਾਂ, ਨਾ ਡਰਾਂਗੇ। ਇਹ ਦਿੱਲੀ ਨੇ ਪਹਿਲਾਂ ਬਥੇਰਾ ਜ਼ੋਰ ਲਾ ਲਿਆ, ਕੇਜਰੀਵਾਲ ਭਗਵੰਤ ਮਾਨ ਤਾਂ ਹੈ ਹੀ ਕੁਝ ਨਹੀਂ। ਕੇਜਰੀਵਾਲ ਸਾਹਿਬ ਤਾਂ ਕੋਈ ਜਾਂ ਤਾਂ ਗੱਲ ਪਹੁੰਚਾ ਦਿਓ ਕਿ ਜਿਹੜੀ ਮੰਡੀ ਦੇ ਵਿੱਚ ਤੂੰ ਰੈਲੀ ਕਰੀ ਜਾਂਦਾ, ਇਹ ਤਾਂ ਮੰਡੀਕਰਨ ਹੀ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ ਸੀ। ਪਹਿਲੀ ਵਾਰ ਮੰਡੀਆਂ ਜਿਹੜੀਆਂ ਪਿੰਡਾਂ ਪਿੰਡਾਂ ਜਾ ਕੇ ਜਿਹੜੀਆਂ ਮੰਡੀਆਂ ਬਣਾਈਆਂ ਸੀ, ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਸੀ, ਜਿਹੜੀ ਮੰਡੀ ਤੋਂ ਖੜ੍ਹ ਕੇ ਉਹ ਬੋਲ ਰਹੇ ਸੀ। ਸੋ ਕਹਿਣ ਦਾ ਮਤਲਬ ਜੇ ਕੀਤਾ ਕੁਝ ਨਾ ਹੋਵੇ, ਜਿਹੜੀ ਸੜਕ ਤੋਂ ਉਹਦੇ ਇਹ ਬੱਸਾਂ ਤੁਰ ਕੇ ਆਈਆਂ ਨੇ ਨਾ ਪੰਜਾਬ ਚੋਂ ਠਾਹ ਠਾਹ ਕਰਦੀਆਂ, ਉਹ ਸੜਕਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਨੇ। ਜਿਹੜੀਆਂ ਗਲੀਆਂ ਤੋਂ ਪਿੰਡਾਂ ਤੋਂ ਲੋਕ ਮਤਲਬ ਥੋੜ੍ਹੇ ਬਹੁਤ ਉਹਨਾਂ ਦੇ ਮਾੜਾ ਮੋਟਾ ਦਬਕੇ ਦੁਬਕੇ ਮਾਰ ਕੇ ਬੁਲਾਏ ਨੇ, ਉਹ ਉਹ ਗਲੀਆਂ ਤੋਂ ਲੰਘ ਕੇ ਉਹ ਵੀ ਅਕਾਲੀ ਦਲ ਨੇ ਬਣਾਈਆਂ ਨੇ। ਸੋ ਕਹਿਣ ਦਾ ਮਤਲਬ ਹੈ ਸਿਰਫ ਝੂਠ, ਪੰਜਾਬ ਦੇ ਲੋਕ ਜਾਣਦੇ ਨੇ ਕਿ ਸਿਰਫ ਝੂਠ ਕੇਜਰੀਵਾਲ ਬੋਲ ਰਿਹਾ ਸਾਰਾ ਕੁਝ। ਮੈਂ ਤਾਂ ਇਹ ਕਹਾਂਗਾ ਕੀਤਾ ਹੀ ਸਾਰਾ ਕੁਝ ਅਕਾਲੀ ਦਲ ਨੇ ਆ।
ਇਹ ਇਹ ਹਰ ਬੱਚੇ ਬੱਚੇ ਨੂੰ ਪਤਾ। ਪ੍ਰਧਾਨ ਸਾਹਿਬ ਨੇ ਸਾਰੇ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੂੰ, ਆਗੂ ਸਾਹਿਬਾਨਾਂ ਨੂੰ ਤੇ ਯੂਥ ਅਕਾਲੀ ਦੇ ਨੌਜਵਾਨਾਂ ਨੂੰ ਇਹ ਬੇਨਤੀ ਕੀਤੀ ਹੈ ਕਿ ਮੇਰੀ ਦਸਤਾਰ ਮੇਰੀ ਸ਼ਾਨ ਦੇ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਟ੍ਰੇਨਿੰਗ ਕੈਂਪ ਦੇ ਲੰਗਰ ਦਸਤਾਰਾਂ ਦੇ, ਇੱਕੀ ਬਾਈ ਦਸੰਬਰ ਨੂੰ ਚਮਕੌਰ ਸਾਹਿਬ, ਛੱਬੀ ਸਤਾਈ ਦਸੰਬਰ ਨੂੰ ਫਤਿਹਗੜ੍ਹ ਸਾਹਿਬ, ਉਹਨਾਂ ਵਿੱਚ ਭਾਗ ਲਓ ਜਾਂ ਜਿੱਥੇ ਵੀ ਆਪਣੇ ਇਲਾਕੇ ਦੇ ਪਿੰਡ ਦੇ ਗੁਰੂ ਘਰ ਦੇ ਵਿੱਚ ਗੁਰੂ ਕੇ ਲੰਗਰ ਚੱਲਣੇ ਆ, ਸਮਾਗਮ ਹੋਣੇ, ਉਹਨਾਂ ਸਮਾਗਮ ਤੇ ਜਾ ਕੇ ਨਾਮ ਸਿਮਰਨ ਕਰਿਆ ਜਾਵੇ, ਸੇਵਾ ਕਰੀ ਜਾਵੇ ਤੇ ਆਪਣਾ ਜੀਵਨ ਸਫਲ।